ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਭੈਣ ਭਰਾਵਾਂ ਨੂੰ ਸਾਡੀ ਪਰਿਵਾਰਿਕ ਲੋਕ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੁਣ ਜਿਸ ਤਰ੍ਹਾਂ ਤੁਹਾਨੂੰ ਪਤਾ ਆ ਕਿ ਗਾਂਹ ਵਿਆਹਾਂ ਸ਼ਾਦੀਆਂ ਦਾ ਦੌਰ ਸ਼ੁਰੂ ਹੋਣਾ ਆ, ਤੇ ਇਹਨਾਂ ਚੀਜ਼ਾਂ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਆਪਾਂ ਅੱਜ ਤੁਹਾਨੂੰ ਬਹੁਤ ਹੀ ਸੋਹਣੀਆਂ ਇੱਕ ਜਾਂ ਦੋ ਘੋੜੀਆਂ ਸੁਣਾਵਾਂਗੇ। ਤੇ ਇਹ ਘੋੜੀਆਂ ਇਦਾਂ ਦੀਆਂ ਆ ਕਿ ਬਿਲਕੁਲ ਦਿਲ ਨੂੰ ਜਿੱਦਾਂ ਛੂਹਣ ਵਾਲੀਆਂ ਆ। ਤੇ ਤੁਸੀਂ ਵੀ ਸਾਨੂੰ ਸੁਣ ਕੇ ਜ਼ਰੂਰ ਦੱਸਿਆ ਕਰੋ ਵੀ ਕਿੰਨੀ ਕੁ ਨੂੰ ਇਹ ਘੋੜੀ ਆਉਂਦੀ ਆ, ਸਾਨੂੰ ਕਮੈਂਟਾਂ ਵਿੱਚ ਦੱਸਿਆ ਕਰੋ ਤੇ ਸਾਡਾ ਹੌਸਲਾ ਵੀ ਜ਼ਰੂਰ ਵਧਾਇਆ ਕਰੋ। ਤੇ ਇੱਕ ਗੱਲ ਹੋਰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਨਾਲ ਹੀ ਅਸੀਂ ਆ। ਧੰਨਵਾਦ ਜੀ।
ਘੋੜੀ ਤੇਰੀ ਵੇ ਮੱਲਾ ਸੋਹਣੀ ਸੋਹਣੀ ਵੇ, ਸਜਦੀ ਕਾਠੀਆਂ ਦੇ ਨਾਲ, ਕਾਠੀ ਡੇਢ ਤੇ ਹਜ਼ਾਰ, ਉਮਰਾਂ ਵਾਲੀ ਤੇਰੀ ਚਾਲ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ ਸੁਰਜਣਾ ਵੇ। ਵਿੱਚ ਵਿੱਚ ਬਾਗਾਂ ਦੇ ਤੁਸੀਂ ਆਇਓ, ਚੋਟ ਨਗਾਰਿਆਂ ਤੇ ਲਾਇਓ, ਖਾਣਾ ਰਾਜਿਆਂ ਦਾ ਖਾਇਓ, ਧੀ ਸਰਦਾਰਾਂ ਦੀ ਵਿਆਹ ਲਿਆਇਓ, ਸ਼ੈਲ ਨਵਾਬਾਂ ਦੇ ਘਰ ਢੁਕਣਾ ਢੁਕਣਾ ਵੇ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ। ਚੀਰਾ ਤੇਰਾ ਵੇ ਮੱਲਾ ਸੋਹਣਾ ਸੋਹਣਾ ਵੇ, ਸਜਦਾ ਕਲਗੀਆਂ ਦੇ ਨਾਲ, ਕਲਗੀ ਡੇਢ ਤੇ ਹਜ਼ਾਰ, ਉਮਰਾਂ ਵਾਲੀ ਤੇਰੀ ਚਾਲ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ ਸੁਰਜਣਾ ਵੇ। ਵਿੱਚ ਵਿੱਚ ਬਾਗਾਂ ਦੇ ਤੁਸੀਂ ਆਇਓ, ਚੋਟ ਨਗਾਰਿਆਂ ਤੇ ਲਾਇਓ, ਖਾਣਾ ਰਾਜਿਆਂ ਦਾ ਖਾਇਓ, ਧੀ ਸਰਦਾਰਾਂ ਦੀ ਵਿਆਹ ਲਿਆਇਓ, ਸ਼ੈਲ ਨਵਾਬਾਂ ਦੇ ਘਰ ਢੁਕਣਾ ਢੁਕਣਾ ਵੇ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ। ਕੈਂਠਾ ਤੇਰਾ ਵੇ ਮੱਲਾ ਸੋਹਣਾ ਸੋਹਣਾ ਵੇ, ਸਜਦਾ ਧਾਗਿਆਂ ਦੇ ਨਾਲ, ਧਾਗਾ ਡੇਢ ਤੇ ਹਜ਼ਾਰ, ਉਮਰਾਂ ਵਾਲੀ ਤੇਰੀ ਚਾਲ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ ਸੁਰਜਣਾ ਵੇ। ਵਿੱਚ ਵਿੱਚ ਬਾਗਾਂ ਦੇ ਤੁਸੀਂ ਆਇਓ, ਚੋਟ ਨਗਾਰਿਆਂ ਤੇ ਲਾਇਓ, ਖਾਣਾ ਰਾਜਿਆਂ ਦਾ ਖਾਇਓ, ਧੀ ਸਰਦਾਰਾਂ ਦੀ ਵਿਆਹ ਲਿਆਇਓ, ਸ਼ੈਲ ਨਵਾਬਾਂ ਦੇ ਘਰ ਢੁਕਣਾ ਢੁਕਣਾ ਵੇ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ।
ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ, ਮੈਂ ਬਲਿਹਾਰੀ ਵੇ ਮਾਂ ਦੇ ਸੁਰਜਣਾ।